ਆ ਦੋਸਤੋ ਉਸੀ ਦੇਖ ਰਹਾ ਹਾਂ ਦਾ ਭਾਰਤ ਤੇ ਮੈਂ ਤਰਜੀਤ ਤਜਰਬਾ ਦੋਸਤੋ ਅੱਜ ਮੌਜੂਦਾ ਸਮੇਂ ਦੇ ਦੌਰਾਨ ਅਸੀਂ ਦੇਖਿਆ ਕਿ ਬਹੁਤ ਸਾਰੇ ਬੱਚੇ ਚਾਹੇ ਉਹ ਕਿਸੇ ਵੀ ਉਮਰ ਦਾ ਹੋਵੇ ਜਿਆਦਾਤਰ ਮੋਬਾਈਲ ਦੇ ਨਾਲ ਜੁੜਿਆ ਰਹਿੰਦਾ ਹੈ ਜਿਹੜਾ ਕਾਫੀ ਚਿੰਤਾ ਦਾ ਵਿਸ਼ਾ ਹੈ ਜਿੱਦੀ ਵੀ ਸਰਕਾਰਾਂ ਬਨੋ ਵੀ ਸਮੇਂ-ਸਮੇਂ ਤੇ ਹੱਲ ਕੀਤੇ ਜਾਂ ਰਹੇ ਬੱਚਿਆਂ ਨੂੰ ਹਰ ਤਰ੍ਹਾਂ ਜਿਹੜਾ ਤਲਵੇ ਵੀ ਕੀਤਾ ਜਾਂਦਾ ਵੀ ਜਿਹੜਾ ਮੋਬਾਈਲ ਆ ਜਿੱਥੇ ਮਾਨਸਿਕ ਤੌਰ ਤੇ ਸਰੀਰਕ ਤੌਰ ਤੇ ਦਿਮਾਗੀ ਤੌਰ ਤੇ ਘਾਤਕ ਹੈ ਉੱਥੇ ਤੁਹਾਡੀ ਸੋਝੀ-ਬੁੱਧੀ ਨੂੰ ਵੀ ਕਿਤੇ ਨਾ ਕਿਤੇ ਜਿਹੜਾ ਇਹ ਡਿਸਟਰਬ ਕਰਦਾ ਸੋ ਇਸੇ ਲੀਹੇ ਤਹਿਤ ਜਿਹੜਾ ਕਿ ਨਾ ਹੁਸ਼ਿਆਰਪੁਰ ਦੇ ਕਸਬਾ ਮਾਨਪੁਰ ਦੇ ਵਿੱਚ ਨਿਕੀਆਂ ਕੌਂਗਲਾਂ ਦੇ ਸੰਪਾਦਕ ਬਰਜਿੰਦਰ ਮਾਨ ਹੋਰਾਂ ਨੇ ਇੱਕ ਕੋਸ਼ਿਸ਼ ਕੀਤੀ ਹੈ ਆਪਣੇ ਸਹਿਯੋਗੀਆਂ ਦੇ ਨਾਲ ਕਿ ਕਿ ਭੀ ਜਿਹੜੇ ਬੱਚੇ ਆ ਉਹਨਾਂ ਦੀ ਉਮਰ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਮੋਬਾਈਲ ਤੋਂ ਠਾਉਣ ਲਈ ਮੋਬਾਈਲ ਤੋਂ ਧਿਆਨ ਉਹਨਾਂ ਦਾ ਬਦਲ ਲਈ ਕਿਤਾਬਾਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਜਿਨ੍ਹਾਂ ਲਈ ਉਹ ਪ੍ਰੋਜੈਕਟ ਤਿਆਰ ਕੀਤਾ ਹੈ ਜਿਸ ਪ੍ਰੋਜੈਕਟ ਦੇ ਤਹਿਤ ਉਹ ਕਈ ਵਾਰ ਸਕੂਲਾਂ ਦੇ ਵਿੱਚ ਜਾ ਕੇ ਬੁੱਕਸ ਦੇ ਵੀ ਚੁੱਕੇ ਆ ਔਰ ਜ਼ਿਆਦਾਤਰ ਟੀਚਰਜ਼ ਨੂੰ ਪਹਿਲਾਂ ਦਿੱਤੀ ਜਾਂਦੀਆਂ ਤਾਂ ਕਿ ਟੀਚਰ ਉਹਨੂੰ ਮੈਟਰ ਪੜ੍ਹ ਕੇ ਤੇ ਉਹ ਬੱਚਿਆਂ ਦੇ ਵਿੱਚ ਉਹਨਾਂ ਨੂੰ ਦੱਸੇ ਤੇ ਉਹ ਕਿਤਾਬਾਂ ਨੇ ਤਾਂ ਉਹ ਬੱਚਿਆਂ ਨੂੰ ਕਿਤਾਬਾਂ ਦਿੱਤੀਆਂ ਜਾਂ ਔਰ ਇਹ ਜਿਹੜਾ ਵਿਸ਼ਾ ਹੈ ਬੜਾ ਚਿੰਤਾ ਦਾ ਹੈ ਚਿੰਤਨ ਦੇਈਆ ਸੁਖੇਨ ਮਾਨ ਸਾਹਿਬ ਕੋਲੋਂ ਕਿਸ ਤਰ੍ਹਾਂ ਲਿਖਿਆ ਗਿਆ ਮਾਨ ਸਾਹਿਬ ਇਹ ਇਹ ਜਿਹੜਾ ਤੁਹਾਡਾ ਪ੍ਰੋਜੈਕਟ ਆ ਕਿਸ ਤਰ੍ਹਾਂ ਤੁਸੀਂ ਲਿਖਿਆ ਔਰ ਕਿਸ ਤਰ੍ਹਾਂ ਆਉਣ ਵਾਲੇ ਸਮੇਂ 'ਚ ਇਹਨੂੰ ਤੁਸੀਂ ਅਮਲੀ ਰੂਪ ਦੇ ਰਹੇ ਹੋ ਜੀ ਸਭ ਤੋਂ ਪਹਿਲਾਂ ਤੁਹਾਡ ਨਵਾ ਸਾਹਿਬ ਤੁਹਾਨੂੰ ਬਿਲਕੁਲ ਥੋੜਾ ਧੰਨਵਾਦ ਕਿ ਤੁਸੀਂ ਸਾਡੇ ਵਿਚਾਰਾਂ ਨੂੰ ਦੇਖਦਿਆਂ ਤੱਕ ਵਿਚਾਰ ਰਹੇ ਹਾਂ ਬੱਚਾ ਜਿਹੜਾ ਆ ਉਹਦੇ ਬਾਰੇ ਜਦੋਂ ਅਸੀਂ ਗੱਲ ਕਰਦੇ ਹਾਂ ਆਮ ਤੌਰ ਤੇ ਅਸੀਂ ਉਹਨੂੰ ਬੱਚਾ ਸਮਝਦੇ ਹਾਂ ਜੀ ਲੇਕਿਨ ਬੱਚਾ ਬੱਚਾ ਨਹੀਂ ਹੁੰਦਾ ਕਿਉਂਕਿ ਇੱਕ ਅੰਗਰੇਜ਼ੀ ਦੀ ਕਹਾਵਤ ਹੈ ਚਾਈਡ ਇਜ਼ ਦਾ ਫਾਦਰ ਆਫ ਮੈਨ ਜੀ ਬੱਚੇ ਦੀ ਜਿਹੜੀ ਸੋਚਣ ਸ਼ਕਤੀ ਆ ਸਮਝਣ ਸ਼ਕਤੀ ਆ ਸਾਡੇ ਨਾਲੋਂ ਕਿਤੇ ਜ਼ਿਆਦਾ ਹੈ ਜੀ ਹੁਣ ਉਸ ਸ਼ਕਤੀ ਨੂੰ ਉਹਨੂੰ ਅਸੀਂ ਚੈਨਲਾਈਜ਼ ਕਰਾਂ ਅੱਜ ਦੀ ਸਮੱਸਿਆ ਸਾਡੀ ਕੀ ਹੈ ਪੁਰਾਣੇ ਜ਼ਮਾਨੇ ਦੀ ਗੱਲ ਨਹੀਂ ਬੱਚਾ ਟੀਵੀ ਬਹੁਤ ਦੇਖਦਾ ਤੇ ਮਾਪਿਆਂ ਦੀ ਸ਼ਿਕਾਇਤ ਹੁੰਦੀ ਸੀ ਕਿ ਟੀਚਰ ਕੋਲ ਜਾ ਕੇ ਵੇ ਬੱਚਾ ਟੀਵੀ ਦੇਖਦਾ ਜੀ ਨੂੰ ਕਿਹਾ ਕਰੋ ਇਹ ਹਟ ਜਾ ਅੱਜ ਮਾਮਾ ਆ ਕੇ ਟੀਚਰ ਕੋਲ ਇਹ ਸ਼ਿਕਾਇਤ ਲਾਣੀ ਹੈ ਵੇ ਬੱਚਾ ਫੋਨ ਬਹੁਤ ਦੇਖਦਾ ਇਹਨੂੰ ਹਟਾਓ ਹੁਣ ਉਹਦੇ ਵਿੱਚ ਬੱਚੇ ਫੋਨ ਦੇ ਨਾਲ ਜੁੜ ਗਏ ਆ ਦੁਨੀਆ ਸਾਡੀ ਮੁਠੀ ਚ ਆ ਗਈ ਜੀ ਫੋਨ ਦੇ ਵਿੱਚ ਕੀ ਪਿਆ ਬੱਚੇ ਨੂੰ ਗਿਆਨ ਨਹੀਂ ਲੇਕਿਨ ਤੁਸੀਂ ਦੇਖਿਆ ਕੋਰੋਨਾ ਦੇ ਵਿੱਚ ਸਾਰਾ ਕੁਝ ਫੋਨ ਦੇ ਰਾਹੀਂ ਹੀ ਚੱਲਿਆ ਲੇਕਿਨ ਜਿਹੜੀ ਚੀਜ਼ ਸਾਡੇ ਕੋਲ ਡਵਾਈਸ ਆ ਗਈ ਆ ਇਹ ਸਾਧਨ ਆ ਗਿਆ ਤਕਨੀਕ ਦਾ ਸਾਧਨ ਆ ਗਿਆ ਸੋ ਇਹਦੇ ਹਾਣੀ ਇੱਕ ਹਥਿਆਰ ਸਾਡੇ ਹੱਥ ਆ ਗਿਆ ਅਸੀਂ ਦੁਨੀਆ ਦਾ ਹਰ ਗਿਆਨ ਇਹਦੇ ਵਿੱਚੋਂ ਹਾਸਲ ਕਰ ਸਕਦੇ ਹਾਂ ਪਰ ਚੰਗਾ ਮਾਰਾ ਸਭ ਕੁਝ ਇਹਦੇ ਵਿੱਚ ਗਿਆ ਹੁਣ ਅੱਜ ਸਾਨੂੰ ਕੀ ਲੋੜ ਆ ਆਪਣੇ ਬੱਚਿਆਂ ਨੂੰ ਹੁਣ ਇਹਦੇ ਜਿਹੜੇ ਇਫੈਕਟਸ ਹੈਗੇ ਆ ਸਾਡੇ ਬੱਚਿਆਂ ਦੇ ਜਿੰਨੇ ਵੀ ਵੱਡੇ ਮਨੋਵਿਗਿਆਨੀ ਆ ਡਾਕਟਰ ਨੇ ਉਹ ਇਹ ਦੱਸ ਰਹੇ ਨੇ ਕਿ ਬੱਚਿਆਂ ਦੀਆਂ ਅੱਖਾਂ ਤੇ ਅਸਰ ਹੋ ਰਿਹਾ ਦਿਮਾਗ ਤੇ ਅਸਰ ਹੋ ਰਿਹਾ ਮਾਨਸਿਕਤਾ ਵਿਗੜ ਰਹੀ ਹੈ ਬੱਚਿਆਂ ਦੀ ਵੇ ਬੱਚੇ ਜਿਹੜੇ ਆ ਉਹ ਜਿਹੜੀ ਸੈਨਸਰ ਦਾ ਖਤਮ ਹੋ ਰਹੀ ਆ ਜਿਹੜੇ ਗੋਣਜੇ ਬੱਚਿਆਂ ਦੇ ਖਤਮ ਹੋ ਰਹੇ ਬੱਚੇ ਹਿੰਸਕ ਹੋ ਰਹੇ ਬਿਲਕੁਲ ਇਹ ਚੀਜ਼ਾਂ ਕਰਕੇ ਹੁਣ ਸਾਨੂੰ ਕੀ ਲੋੜ ਆ ਦੇਖੋ ਅਸੀਂ ਬਿਮਾਰ ਹੁੰਨੇ ਡਾਕਟਰਾਂ ਕੋਲ ਜਾਂਦਾ ਟੀਕਾ ਲਾਉਂਦਾ ਇਸੇ ਤਰ੍ਹਾਂ ਅੱਜ ਸਾਨੂੰ ਕੀ ਲੋੜ ਆ ਸਾਡੇ ਬੱਚਿਆਂ ਲਈ ਵਿਸ਼ੇਸ਼ ਤੌਰ ਤੇ ਲੋੜ ਆ ਗੋਣ ਦਾ ਇਸਤੇਮਾਲ ਆ ਉਹਦਾ ਸਹੀ ਢੰਗ ਕੀ ਆ ਕਿੰਨਾ ਸਮਾਂ ਜੀ ਉਹ ਨਿਚਰ ਕਰ ਲਈ 24 ਘੰਟਿਆਂ ਦੇ ਵਿੱਚ ਵੱਧ ਤੋਂ ਵੱਧ ਬੱਚਾ 2 ਘੰਟੇ ਫੋਨ ਉਸ ਕਰ ਸਕਦਾ ਇਹ ਤੋਂ ਵੱਧ ਨਹੀਂ ਜੇ ਉਹ ਵੱਧ ਕਰੇਗਾ ਉਹਦਾ ਨੁਕਸਾਨ ਹੋਏਗਾ ਉਹਨੂੰ ਕਰਨਾ ਕਾਦੇ ਵਾਸਤੇ ਆ ਉਹ ਗਿਆਨ ਹਾਸਲ ਕਰਨ ਵਾਸਤੇ ਕਰ ਸਕਦਾ ਲੇਕਿਨ ਬੱਚੇ ਕੀ ਕਰ ਰਹੇ ਆ ਉਹ ਮਨੋਰੰਜਨ ਉਹ ਤੋਂ ਲੈ ਰਹੇ ਆ ਤੇ ਮਾੜੀਆਂ ਚੀਜ਼ਾਂ ਸਿੱਖ ਰਹੇ ਆ ਚੰਗੀਆਂ ਚੀਜ਼ਾਂ ਸਿੱਖਣ ਵਾਲੇ ਬਹੁਤ ਘੱਟ ਨੇ ਹੁਣ ਅਸੀਂ ਜਦ ਇਹ ਆਮ ਬੱਚਿਆਂ ਦੀ ਗੱਲ ਕਰਦੇ ਆ ਸਾਰਾ ਬੱਚਿਆਂ ਦੀ ਗੱਲ ਕਰਦੇ ਆ ਇਸ ਬੁਰਾਈ ਤੋਂ ਬਚਣ ਲਈ ਇਸ ਨੁਕਸਾਨ ਤੋਂ ਬਚਣ ਲਈ ਅਗਰ ਅਸੀਂ ਬੱਚਿਆਂ ਹੱਥ ਚੰਗੀਆਂ ਕਿਤਾਬਾਂ ਦੇਵਾਂਗੇ ਰੋਚਕ ਕਿਤਾਬਾਂ ਦੇਵਾਂਗੇ ਦਿਲਚਸਪ ਕਿਤਾਬਾਂ ਦੇਵਾਂਗੇ ਉਹਨਾਂ ਦੇ ਮਾਨਸਿਕਤਾ ਦੀਆਂ ਹਾਨੀ ਕਿਤਾਬਾਂ ਦੇਵਾਂਗੇ ਤੇ ਬੱਚਾ ਆਪਣੇ ਆਪ ਇਹ ਤੋਂ ਹਟੇਗਾ ਸੁਰਾਗ ਹੁਣ ਇਸ ਉਦੇਸ਼ ਨੂੰ ਪੂਰਾ ਕਰਨ ਵਿੱਚ ਕੌਣ ਜ਼ਿੰਮੇਵਾਰ ਹੈ ਸਭ ਤੋਂ ਪਹਿਲਾਂ ਮਾਪੇ ਜੀ ਮੈਂ ਮੰਨਦਾ ਅੱਜ ਮਾਪੇ ਬਹੁਤਾ ਨਹੀਂ ਪੜਿਆ ਲਿਖਿਆ ਪੜਿਆ ਲਿਖਿਆ ਜ਼ਰੂਰੀ ਹੈ ਲੇਕਿਨ ਉਹਨੂੰ ਇਸ ਚੀਜ਼ ਦਾ ਗਿਆਨ ਨਹੀਂ ਕਿ ਮੇਰੇ ਬੱਚੇ ਵਾਸਤੇ ਕਿਹੋ ਜੀ ਕਿਤਾਬ ਦੀ ਜ਼ਰੂਰਤ ਹੈ ਵਿਗਿਆਨੀ ਇਹ ਦੱਸਦੇ ਆ ਹਰ 7 ਸਾਲ ਬਾਅਦ ਬੱਚੇ ਦੀ ਮਾਨਸਿਕਤਾ ਸਰੀਰ ਦੇ ਵਿੱਚ ਤਬਦੀਲੀ ਆਉਂਦੀ ਹੈ ਤਬਦੀਲੀ ਦੇ ਅਨੁਸਾਰ ਹੀ ਬੱਚਿਆਂ ਨੂੰ ਉਮਰ ਕੋ ਅਨੁਸਾਰ ਕਿਤਾਬਾਂ ਦੀ ਜ਼ਰੂਰਤ ਹੈ ਪ੍ਰਾਇਮਰੀ ਵਾਲਿਆਂ ਨੂੰ ਵੱਖਰੀ ਵੱਖਰੀ ਕਿਤਾਬਾਂ ਚਾਹੀਦੀਆਂ ਨਰਸਰੀ ਵਾਲਿਆਂ ਨੂੰ ਵੱਖਰੀਆਂ ਚਾਹੀਦੀਆਂ ਮਿਡਲ ਵਾਲਿਆਂ ਨੂੰ ਵੱਖਰੀਆਂ ਸੈਕੰਡਰੀ ਵਾਲਿਆਂ ਨੂੰ ਵੱਖਰੀਆਂ ਉਸ ਲੈਵਲ 'ਇਆ ਕਿਤਾਬ ਅਸੀਂ ਨਿੱਕੀਆਂ ਕੂਬੜਾ ਪ੍ਰਕਾਸ਼ਨ ਵਰ 900 ਸੰਗਮ ਵਿਦਿਅਕ ਕਲਾਸ ਦੇ ਵਰ ਯਤਨ ਕਰ ਰਹੇ ਹਾਂ ਉਹ ਇਹ ਕਰ ਰਹੇ ਹਾਂ ਸਕੂਲਾਂ ਦੇ ਵਿੱਚ ਜਾ ਕੇ ਹੋਰ ਜਿਹੜੀਆਂ ਵਿਦਿਅਕ ਸੰਸਥਾਵਾਂ ਉਹਨਾਂ ਕੋਲ ਜਾ ਕੇ ਜਿੱਥੇ ਵੀ ਅਦਾਰੇ ਐਜੂਕੇਸ਼ਨ ਦੇ ਕੰਮ ਕਰ ਰਹੇ ਆ ਬੱਚਿਆਂ ਲਈ ਕੰਮ ਕਰ ਰਹੇ ਆ ਉਹਨਾਂ ਨਾਲ ਜੁੜ ਕੇ ਉਹਨਾਂ ਦੀਆਂ ਸੰਸਥਾਵਾਂ ਜਾ ਕੇ ਬੱਚਿਆਂ ਨੂੰ ਪਹਿਲਾ ਅਧਿਆਪਕਾਂ ਨੂੰ ਕਿਤਾਬਾਂ ਦੇਈਏ ਜਿਵੇਂ ਦੇਖੋ ਆ ਬੱਚੇ ਆ ਪ੍ਰਾਇਮਰੀ ਵਾਲੇ ਲਈ ਆ ਇਹ ਨਰਸਰੀ ਵਾਲੇ ਲਈ ਆ ਇਹ ਇਹਨਾਂ ਬੱਚਿਆਂ ਲਈ ਆ ਉਮਰ ਗੁੱਟਨ ਸਾਹ ਉਹ ਕਿਤਾਬਾਂ ਅਧਿਆਪਕ ਦੇਖਣ ਤੇ ਫਿਰ ਉਹ ਬੱਚੇ ਲੈਣਗੇ ਤੇ ਬੱਚਿਆਂ ਨੂੰ ਪ੍ਰੇਰਿਤ ਕਰੀਏ ਤੇ ਦੂਜੇ ਨੰਬਰ ਤੇ ਬੱਚਾ ਅੱਜ ਤੁਸੀਂ ਦੇਖਿਆ ਬਈ 50 ਜਾਂ 100 ਰੁਪਏ ਖਰਚਣ ਲੱਗਾ ਦੇਖਦਾ ਨਹੀਂ ਕੋ ਕੋਲੇ ਜੇ ਉਹ ਖਾ ਜਾਵੇ ਕਿਤਾਬ ਤੇ ਖਰਚਣ ਲਈ ਤਿਆਰ ਨਹੀਂ ਉਹਦਾ ਕਾਰਨ ਕੀ ਹੈ ਕਿ ਨਾ ਤਾਂ ਸਾਡੇ ਘਰਾਂ 'ਚ ਕਿਤਾਬਾਂ ਹੈਗੀਆਂ ਸਾਡੀਆਂ ਘਰਾਂ ਦੇ ਵਿੱਚ ਵਧੀਆ-ਵਧੀਆ ਖੜਾਉਣੇ ਤਾਂ ਪੈ ਜਾਂ ਮਹਿੰਗੇ ਬੱਚੇ ਹੁਣ ਆ ਗਏ ਲੇਕਿਨ ਕਿਤਾਬ ਨਹੀਂ ਉਹਦੇ ਹਾਂਦੀ ਪਈ ਤੇ ਸਾਲਾ ਨਹੀਂ ਉਹਦੇ ਹਾਂਦਾ ਪਿਆ ਇਸੇ ਤਰ੍ਹਾਂ ਸਕੂਲਾਂ ਦੇ ਵਿੱਚ ਲਾਇਬ੍ਰੇਰੀਆਂ ਕਿਤਾਬਾਂ ਦੇ ਨਾਲ ਭਰੀਆਂ ਪਈਆਂ ਹੁਣ ਉਹਦੇ ਵਿੱਚ ਮਸਲਾ ਇਹ ਹੈ ਕਿ ਕਿਹੜੀ ਕਿਤਾਬ ਕਿਸ ਬੱਚੇ ਲਈ ਬਚਾਈਦੀ ਹੈ ਕਿਸ ਬੱਚੇ ਨੂੰ ਦੇਣੀ ਚਾਹੀਦੀ ਹੈ ਇਹ ਅਧਿਆਪਕ ਲਈ ਮਸੱਲਾ ਹੈ ਜਿਹੜੇ ਤਾਂ ਲਿਟਰੇਰੀ ਮਾਈਂਡਡ ਅਧਿਆਪਕ ਨੇ ਉਹ ਲੱਭ ਲੱਭ ਕੇ ਕਿਤਾਬਾਂ ਦੇ ਰਹੇ ਜਿਨ੍ਹਾਂ ਦਾ ਲਿਟਰੇਚਰ ਨਾਲ ਕੋਈ ਨਾਤਾ ਨਹੀਂ ਜੁੜਦਾ ਜਾਂ ਜਿਹਨਾਂ ਦਾ ਸ਼ੌਕ ਨਹੀਂ ਹੈਗਾ ਉਹ ਉਦਾਸੀਨਾਂ ਉਹਨਾਂ ਦਾ ਕੋਈ ਮਤਲਬ ਨਹੀਂ ਲਾਇਬ੍ਰੇਰੀ ਕੀ ਆ ਬੈਠੀ ਰਹੇ ਬੈਠੀ ਰਹੇ ਜਦ ਕਿ ਲੋੜ ਕੀ ਆ ਸਭ ਤੋਂ ਵੱਡੀ ਜ਼ਿੰਮੇਵਾਰੀ ਇੱਕ ਅਧਿਆਪਕ 'ਤੇ ਆਉਂਦੀ ਆ ਉਹ ਸਿਖਾਵੇ ਕਿਤਾਬਾਂ ਨੂੰ ਕਿਉਂਕਿ ਅਧਿਆਪਕ ਪੜਨ ਨੂੰ ਹਣਗੇ ਅਧਿਆਪਕ ਸਿਰਫ ਕੀ ਕਰ ਰਿਹਾ ਉਹ ਸਿਲੇਬਸ ਕਰ ਰਿਹਾ ਉਹ ਆਪਣਾ ਸਿਲੇਬਸ ਪੜਾ ਕੇ ਬੱਚੇ ਨੂੰ ਫਸਟ ਸੈਕੰਡ ਥਰਡ ਤੋਂ ਦੋਣਾ ਚਾਹੁੰਦਾ ਹੈ ਪਹਿਲੇ ਨੰਬਰ ਤੇ ਆਵੇ ਮੇਰੀ ਬੱਲੇ ਬੱਲੇ ਹੋਵੇ ਲੇਕਿਨ ਐਜੂਕੇਸ਼ਨ ਦਾ ਅਰਥ ਹੈ ਬੱਚੇ ਦਾ ਸਰਬਪੱਖੀ ਵਿਕਾਸ ਜਦੋਂ ਤੱਕ ਬੱਚੇ ਦੀਆਂ ਛੁਪੀਆਂ ਹੋਈਆਂ ਸੰਭਾਵਨਾਵਾਂ ਉਜਾਗਰ ਨਹੀਂ ਹੁੰਦੀਆਂ ਇਹਦਾ ਮਤਲਬ ਅਸੀਂ ਉਹ ਐਜੂਕੇਸ਼ਨ ਨਹੀਂ ਦੇ ਰਹੇ ਸੋ ਲੋੜ ਕੀ ਅੱਜ ਜੇ ਅਸੀਂ ਬੱਚੇ ਨੂੰ ਸਹੀ ਦਿਸ਼ਾ ਤੇ ਸਹੀ ਮਾਰਗ ਤੇ ਤੋਰਨਾ ਉਹਨੂੰ ਸਰੀਰਕ ਔਰ ਮਾਨਸਿਕ ਤੌਰ ਤੇ ਬਲਵਾਨ ਬਣਾਉਣਾ ਹੈ ਸਮੇਂ ਦਾ ਆਣੇ ਬਣਾਉਣਾ ਹੈ ਤੇ ਉਹਦੇ ਲਈ ਆਯੂ ਗੋਟ ਅਨੁਸਾਰ ਉਹਨਾਂ ਨੂੰ ਕਿਤਾਬਾਂ ਦੇਣੀਆਂ ਪਈਆਂ ਕਿਤਾਬਾਂ ਦੇਣ ਵਾਸਤੇ ਪਹਿਲਾ ਯਤਨ ਮਾਪਿਆਂ ਨੂੰ ਦੂਜਾ ਪ੍ਰਮੁੱਖ ਯਤਨ ਜਿਹੜਾ ਆ ਉਹ ਅਧਿਆਪਕਾਂ ਨੂੰ ਕਰਨਾ ਪੈਣਾ ਕਿ ਉਹਨਾਂ ਦੀ ਮਾਰਕਸ਼ਤਾ ਦੇ ਅਨੁਸਾਰ ਕਿਤਾਬਾਂ ਅਤੇ ਰਸਾਲੇ ਦੇ। ਐ ਮਾਨ ਸਾਹਿਬ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਕੰਮ ਕੀਤਾ ਬੁੱਕਸ ਨੂੰ ਲੈ ਕੇ ਜਿਹੜਾ ਤੁਸੀਂ ਪ੍ਰੋਜੈਕਟ ਸ਼ੁਰੂ ਕੀਤਾ ਆ ਆ ਉਹ ਜਿਹੜਾ ਨੂੰ ਮੰਨਿਆ ਕਿ ਉਹਦੇ ਨਾਲ ਅਸੀਂ ਗੱਲ ਕਰਾਂਗੇ ਮੋਬਾਈਲ ਦੀ ਲੈ ਕੇ ਤੁਸੀਂ ਮੋਬਾਈਲ ਦੀ ਆ ਪਰ ਆਪਾਂ ਪਿਛਲੇ ਕਾਫੀ ਸਮੇਂ ਤੋਂ ਦੇਖਿਆ ਗਿਆ ਹੈ ਕਿ ਮੋਬਾਈਲ ਨੂੰ ਹੀ ਇੱਕ ਜਿਹੜਾ ਸਾਧਨ ਬਣਾ ਦਿੱਤਾ ਗਿਆ ਹੈ ਇਹ ਮੋਬਾਈਲ ਦੇ ਵਿੱਚ ਜਿਹੜੀ ਐਜੂਕੇਸ਼ਨ ਆ ਉਹ ਆਪ ਆਪਲੇ ਉਹ ਐਜੂਕੇਸ਼ਨ ਮੋਬਾਈਲ ਨੂੰ ਲੈ ਕੇ ਜਿਵੇਂ ਬੱਚਿਆਂ ਦੀਆਂ ਬਹੁਤ ਸਾਰੇ ਪੀਪਲਸ ਜਾਂ ਜਿਹੜੇ ਆ ਉਹ ਮੋਬਾਈਲ ਰਾਹੀਂ ਹੀ ਕੀਤੇ ਜਾਂਦੇ ਆ ਠੀਕ ਹੈ ਨਾ ਉਹ ਇਸ ਕਰਕੇ ਮੋਬਾਈਲ ਇੱਕ ਲੋੜੀਂਦੀ ਚੀਜ਼ ਬਣاتی ਹੈ ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਮੋਬਾਈਲ ਆ ਬੱਚਿਆਂ ਲਈ ਜਿਹੜੀ ਚੀਜ਼ ਬਣਾਈ ਹੈ ਦੇਖੋ ਮੰਨ ਲਓ ਕਰਫੂ ਲੱਗ ਗਿਆ ਜੀ ਕਿਸੇ وجہ ਕਰਕੇ ਸਕੂਲ ਬੰਦ ਹੋ ਗਏ ਅਸੀਂ ਦੂਜਾ ਸਾਧਨ ਲੱਭਿਆ ਪੜਾਉਣ ਦਾ ਜੀ ਉਹ ਜ਼ਰੂਰੀ ਆ ਕਰੋਨਾ ਦੇ ਵਿੱਚ ਇਹ ਜ਼ਰੂਰੀ ਸੀ ਪਰ ਅੱਜ ਦੀ ਸਥਿਤੀ ਵਿੱਚ ਜਦੋਂ ਅਸੀਂ ਸਭ ਕੋ ਸਕੂਲ ਲੱਗੇ ਰਹੇ ਨੇ ਕਾਲਜ ਲੱਗੇ ਰਹੇ ਨੇ ਜੇ ਅੱਜ ਵੀ ਅਸੀਂ ਬੱਚਿਆਂ ਹੱਥ ਨੂੰ ਵਾਈਲ ਕੀ ਦੇ ਰਹੇ ਹਾਂ ਭਾਵੇਂ ਜਿਹੜੇ ਮਾਡਰਨ ਸਕੂਲ ਆ ਗਏ ਹੋਮਵਰਕ ਨੂੰ ਬੱਚਿਆਂ ਨੂੰ ਦੇਣ ਦੇ ਆ ਰਿਹਾ ਇਹਦੇ ਦੀ ਉੱਤਰ ਇਹ ਨਹੀਂ ਬੰਡਣਾ ਸੀ ਕਿਉਂਕਿ ਲੋੜ ਹੈ ਸਾਡੀ ਐਕਸੈਸ ਉਹ ਫੈਮਿਲੀ ਤੇ ਹੈ ਜਦੋਂ ਅਸੀਂ ਲਖਨੂ ਰੇਖਾ ਪਾਰ ਕਰਾਂਗੇ ਫਿਰ ਸਿੱਧੇ ਮਚਾ ਲਵਾਂਗੇ ਇੱਕ ਮਾਸਾ ਜਿਹੜਾ ਤੁਹਾਡਾ ਪ੍ਰੋਜੈਕਟ ਆ ਇਹਦੇ ਵੀ ਤੁਸੀਂ ਕਿੰਨਾ ਕੁ ਬਜਟ ਰੱਖਿਆ ਔਰ ਕੀ ਤੁਹਾਨੂੰ ਸਹਿਯੋਗੀ ਸੰਸਥਾਵਾਂ ਵੀ ਨਾਲ ਸਹਿਯੋਗ ਲਓਗੇ ਜਾਂ ਆਉਣ ਵਾਲੇ ਸਮੇਂ ਤੁਸੀਂ ਉਦਰੀ ਤਿਆਰ ਹੋ। ਦੇਖੋ ਮੇਰਾ ਲੋਹਾ ਸਾਹਿਬ ਤੁਹਾਨੂੰ ਤਾਂ ਪਤਾ ਹੀ ਆ ਜੀ ਪਿਛਲੇ 30-35 ਸਾਲ ਤੋਂ ਇਸ ਖੇਤਰ 'ਚ ਸਰਗਰਮ ਹਾਂ। ਜੀ ਮੇਰੇ 2-4 ਜਿਹੜੇ ਦੋਸਤ ਮਿੱਤਰ ਨੇ ਉਹ ਸਹਿਯੋਗ ਕਰਦੇ ਨੇ ਆਮ ਜਨਤਾ ਅਸੀਂ ਆਮ ਲੋਕ ਅਵੇਹਰ ਨਹੀਂ। ਸਾਹਿਬ ਦੀ ਬਾਲ ਸਾਹਿਬ ਦੀ ਬੱਚੇ ਦੇ ਜੀਵਨ 'ਚ ਲੋੜ ਕਿੰਨੀ ਆ ਇਹ ਸਾਨੂੰ ਨਹੀਂ ਪਤਾ। ਇਸੇ ਕਰਕੇ ਅਸੀਂ ਜਿਹੜਾ ਬੱਚਿਆਂ ਬਾਰੇ ਬਾਅਦਸਾਲਿਆਂ ਦੀ ਗੱਲ ਬਾਹਰ ਪੁਸਤਕਾਂ ਦੀ ਗੱਲ ਕਰਨ ਪਿਆਰੇ ਨਹੀਂ ਨਾ ਸਮਝਣ ਕਿਹਾ ਬਾਅਦ ਵਿੱਚ ਤੁਸੀਂ ਜਾਓ ਉੱਥੇ ਹਰ ਘਰ ਦੇ ਬਜਟ ਵਿੱਚ ਬੱਚਿਆਂ ਵਾਸਤੇ ਕਿਤਾਬਾਂ ਦਾ ਰਸਾਲਿਆਂ ਦਾ ਬਜਟ ਰੱਖਿਆ ਹੈ ਇਸੇ ਕਰਕੇ ਉਹ ਬੱਚੇ ਜਿਹੜੇ ਸਾਡੇ ਬੱਚਿਆਂ ਨਾਲੋਂ ਵੱਖ-ਵੱਖ ਖੇਤਰਾਂ 'ਚ ਅੱਗੇ ਹਨ ਤੇ ਲੋੜ ਵੀ ਅੱਜ ਸਾਡੇ ਲਈ ਆ ਕਿ ਅਸੀਂ ਬੱਚੇ ਦੀ ਸਖਸ਼ੀਅਤ ਨੂੰ ਵਿਕਸਿਤ ਕਰ ਲਈ ਬੱਚੇ ਨੂੰ ਅਜੋਕੇ ਯੁੱਗ ਦਾ ਹਾਣੀ ਬਣਾਉਣ ਲਈ ਉਹਨੂੰ ਕਿਤਾਬਾਂ ਦੇ ਰਸਾਲੇ ਨਹੀਂਏ ਤਾਂ ਕਿ ਉਹਦੀ ਜਿਹੜੀ ਜਿਹੜੀ ਉਹਦੇ ਅੰਦਰ ਕਲਾ ਆ ਘੋੜੇ ਐਮਾਨ ਸਰ ਤੁਸੀਂ ਬਹੁਤ ਜਿਹੜੀ ਸਮਝਦਾਰ ਸਾਹਿਬ ਚਿੰਤਾ ਵੀ ਕਰਦੇ ਚੇਤਨ ਵੀ ਕਰਦੇ ਹੋ ਇਸ ਤੋਂ ਪਹਿਲਾਂ ਅਸੀਂ ਕੁਛ ਇੱਕ ਗੱਲਬਾਤ ਕਰਦੇ ਜੀ ਜਿਹਦੇ ਵਿੱਚ ਇੱਕ ਲਿਖਿਆ ਗਿਆ ਸਰਕਾਰ ਵੱਲੋਂ ਬਰਲਾ ਜਿਹੜਾ ਕੀਤਾ ਗਿਆ ਵੀ ਬੱਚਿਆਂ ਨੂੰ ਫੇਲ ਹੀ ਨਹੀਂ ਕਰਨਾ ਅਖੀਂ ਤੱਕ 10ਵੀਂ ਤੱਕ ਬੱਚਿਆਂ ਨੂੰ ਘੱਟ ਮਾਰਕਸ ਤੋ ਲੇਬਰ ਨੇ ਦੀ ਸੀ ਗੱਲ ਕੀਤੀ ਸੀ ਇੱਕ ਲੈਵਲ ਜਿਹੜਾ ਹਾਇਰ ਲੈਵਲ ਆ ਗਿਆ ਹੈ ਜਿਹੜਾ ਮਿਡੇ ਵਾਲਾ ਲੈਵਲ ਆ ਗਿਆ ਮਿਡਲ ਲੈਵਲ ਜਿਹੜਾ ਖਤੂ ਕਾਮਯਾਬ ਚਾਹੇ ਉਹ ਸਰਕਾਰੀਆ ਪਾਲਿਸੀਸ ਪੋਜ਼ਿਟਿਵ ਹੋਣ ਚਾਹੇ ਨੈਗੇਟਿਵ ਹੋਣ ਇਹ ਸਾਡੇ ਸਮਾਜ ਦੀ ਬੜੀ ਚਿੰਤਾ ਦਾ ਵਿਸ਼ਾ ਹੈ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਸਾਡੀ ਉਹ ਜ਼ਿਆਦਾਤਰ ਜਿਹੜੀ ਆ ਉਹ ਲੇਬਰ ਪੈਦਾ ਹੋ ਰਹੀ ਹੈ ਬੱਚਿਆਂ ਦਾ ਇੰਟਰਸਟ ਕਰਿਆ ਤੁਸੀਂ ਇੱਕ ਸੀਨੀਅਰ ਟੀਚਰ ਵੀ ਹੋ ਤੇ ਨੌ ਦੀ ਨਾਲ ਜਿਹੜਾ ਤੁਸੀਂ ਸੇਵਾ ਮੁਕਤੀ ਦੇ ਦੌਰਾਨ ਆਪਣੀ ਨੌਕਰੀ ਦੌਰਾਨ ਬੱਚਿਆਂ ਨੂੰ ਬਹੁਤ ਸਾਰੇ ਬੱਚਿਆਂ ਨੂੰ ਪੜਾਇਆ ਵੀ ਹੈ ਤੇ ਹੁਣ ਸੇਵਾ ਮੁਕਤੀ ਤੋਂ ਬਾਅਦ ਵੀ ਤੁਸੀਂ ਪੜਾਈ ਕੋਲ ਆਪਣੀ ਪੂਰੀ ਤਵਕਕੋ ਦੇ ਰਹੇ ਹੋ ਤਾਂ ਕਿ ਬੱਚੇ ਜਿਹੜੇ ਆ ਕਿਤੇ ਨਾ ਕਿਤੇ ਤੁਸੀਂ ਸੇਧ ਦਿਦੇ ਹੋ ਇਹ ਕਿੰਨੀ ਗੱਲ ਦਾ ਸਾਡੇ ਸਮਾਜ ਲਈ ਜਿਹੜੀ ਇਹ ਤਰੀਆ ਜਾਂ ਘਟ ਹੋ ਸਕਦੀ ਹੈ ਜਿਹੜੀਆਂ ਕੋਸ਼ਿਸ਼ ਹੈਗੀ ਡਾਕਟਰ ਜਨੂਹਾ ਜੀ 10ਵੀਂ 12ਵੀਂ ਬੀਏ ਐਮਏ ਪਾਸ ਕਰ ਜਾਣਾ ਇੱਕ ਵਿਸ਼ਾ ਜੀ ਬੱਚੇ ਦਾ ਮਨੁੱਖ ਬਣਾਉਣਾ ਦੂਸਰਾ ਵਿਸ਼ਾ ਜੀ ਐਜੂਕੇਸ਼ਨ ਜਿਹੜੀ ਆ ਜਦੋਂ ਵਕ ਵਕ ਜਿਹੜੇ ਸਾਡੇ ਸਿੱਖਿਆ ਸ਼ਾਸਤਰੀ ਹੋਏ ਆ ਉਹਨਾਂ ਬਾਰੇ ਅਸੀਂ ਗੱਲ ਕਰਦੇ ਆ ਉਹਨਾਂ ਦੀ ਫਿਲਾਸਫੀ ਨੂੰ ਦੇਖਦੇ ਆ ਤਾਂ ਉਹ ਇਹ ਦੱਸਦੇ ਆ ਵੀ ਭਾਈ ਬੱਚੇ ਦਾ ਸਰਪੱਖੀ ਵਿਕਾਸ ਕਰਨਾ ਐਜੂਕੇਸ਼ਨ ਜੀ ਉਹ ਮਾਨਸਿਕ ਤੌਰ ਤੇ ਸਰੀਰਕ ਤੌਰ ਤੇ ਬੌਧਿਕ ਤੌਰ ਤੇ ਤਕੜਾ ਹੋਵੇ ਔਰ ਸਮੇ ਨੂੰ ਸਮਝ ਸਕਣਾ ਹੋਵੇ ਹਲਾਤਾਂ ਨੂੰ ਸਮਝ ਸਕਦਾ ਹੋਵੇ ਹਰ ਤਰ੍ਹਾਂ ਦੇ ਵਾਤਾਵਰਣ ਤੇ ਲਈ ਤਿਆਰ ਹੋਵੇ ਉਹ ਵਾਤਾਵਰਣ ਦੇ ਵਿੱਚ ਅਡਜਸਟ ਕਰ ਸਕਦਾ ਹੋਵੇ ਮੈਂ ਇਸ ਐ ਸਮੇਂ ਕਿਉਂ ਕਿਤਾ ਗੁਜ਼ਰਨਾ ਹੈ ਤੇ ਉਹ ਸਫਲਤਾ ਨਾਲ ਕਿਤਾ ਲੈਣਾ ਇੱਕ ਸਫਲ ਇਨਸਾਨ ਬਣਨ ਵਾਸਤੇ ਜਿਹੜੀ ਸਿੱਖਿਆ ਆ ਉਹਦਾ ਨਰੋਆ ਹੁਣਾ ਮੌਜੂਦ ਜਿਵੇਂ ਤੁਸੀਂ ਗੱਲ ਕੀਤੀ ਬਾਅਦ ਤੱਕ ਅਸੀਂ ਫੇਲ ਨਹੀਂ ਕਰਨਾ ਅੱਜ ਤਾਂ ਇਹ ਵੀ ਨੀਤੀਆਂ ਚੱਲਣ ਲੱਗ ਪਈਆਂ ਵੀ ਕਿਸੇ ਨੂੰ ਫੇਲ ਨਹੀਂ ਕਰਨਾ ਜੀ ਬਈ ਕਿਉਂ ਇੱਕ ਅਧਿਆਪਕ ਹੋਣ ਦੇ ਨਾਤੇ ਸਰਕਾਰ ਕੀ ਚਾਹੁੰਦੀ ਆ ਵੀ ਸਾਨੂੰ ਰਿਜ਼ਲਟ ਸਭ ਤੋਂ ਵਧੀਆ ਜਾਏਗਾ ਵਧੀਆ ਰਿਜ਼ਲਟ ਆਵੇ ਮਾਸਟਰ ਕੀ ਚਾਹੁੰਦਾ ਮੇਰੇ ਸਾਰੇ ਬੱਚੇ ਪਾਸ ਹੋਣ ਮੈਰਿਟ ਚ ਆਉਣ ਫੱਟ ਗਏ ਲੈਣ ਮਾਪੇ ਕੀ ਚਾਹੁੰਦੇ ਮੇਰਾ ਬੱਚਾ ਪਾਸ ਹੋ ਜਾਏ ਜਾਂ ਸਾਰੇ ਸਾਰੇ ਪਾਸ ਹੋਣਾ ਹੀ ਚਾਹੁੰਦੇ ਆ ਇਹ ਸਰਕਾਰਾਂ ਨੇ ਨੀਤੀਆਂ ਵੀ ਇਹੀ ਬਣਾਤੀਆਂ ਸਾਰੇ ਪਾਸ ਸਾਰੇ ਕੁਝ ਕਰਦੇ ਪਰ ਜਦੋਂ IIT ਦੀ ਗੱਲ ਹੁੰਦੀ ਹੈ NEET ਦੀ ਗੱਲ ਹੁੰਦੀ ਹੈ UPSC ਦੀ ਗੱਲ ਹੁੰਦੀ ਹੈ IPS ਦੀ ਗੱਲ ਹੁੰਦੀ ਹੈ PCS ਦੀ ਗੱਲ ਹੁੰਦੀ ਹੈ ਉੱਥੇ ਸਾਡੇ ਬੱਚੇ ਕਿੱਥੇ ਸਵਾਲ ਇਹ ਪੈਦਾ ਹੁੰਦਾ ਕਿ ਸਾਡੀ ਐਜੂਕੇਸ਼ਨ ਨੇ ਉਸ ਲੈਵਲ ਦੇ ਬੱਚੇ ਪੈਦਾ ਕੀਤੇ ਕਿ ਨਹੀਂ ਐਮਾਸਾ ਤੁਹਾਡੀ ਗੱਲ ਬਹੁਤ ਵਧੀਆ ਆ ਪਰ ਅਸੀਂ ਹੁਣ ਵੀ موجوده ਸਮੇਂ ਵੀ ਦੇਖਦੇ ਆ ਵੈਸੀ ਵੀ ਜਿਹੜਾ ਆਈਐਸ ਆਈਪੀਐਸ ਪੀਸੀਐਸ ਪੀਪੀਐਸ ਜਾਂ ਹੋਰ ਕੋਈ ਜਿਹੜੇ ਬੱਚੇ ਹਾਇਰ ਐਜੂਕੇਸ਼ਨ ਆ ਪੰਜਾਬ ਦੇ ਵਿੱਚੋਂ ਬਹੁਤ ਘੱਟ ਨਿਕਲਦੇ ਆ ਪਰ ਫਿਰ ਵੀ ਇਸ ਵਾਰ ਜਿਹੜਾ ਦੇਖਿਆ ਗਿਆ ਲੜਕੀਆਂ ਨੇ ਬੜਾ ਮਾਰਕਾ ਮਾਰਿਆ ਚਾਹੇ ਉਹ ਪਲੱਸ 5 ਸੀ ਕੀ ਚਾਹੇ ਬੀਐਸਸੀ ਚਾਹੇ ਐਮਐਸਸੀ ਚਾਹੇ ਐਮਕੋਮ ਜੋ ਵੀ ਜਿਹੜੀ ਹਾਇਰ ਐਜੂਕੇਸ਼ਨ ਦੀ ਉਹਦੇ 'ਚ ਮਾਰਕਾ ਮਾਰਿਆ ਪਰ ਉਹਦੇ ਲਈ ਉਹਨਾਂ ਨੂੰ ਉਹਨਾਂ ਦੇ ਲੈਵਲ ਦੀ ਕਿਤੇ ਨਾ ਕਿਤੇ ਜਿਹੜੀ ਜੋਬ ਕਹਿ ਸਕਦੇ ਆ ਜਾਂ ਉਹਨਾਂ ਨੂੰ ਆਪਣੇ ਭਾਈ ਜੀ ਮੈਮ ਵੀ ਪਾਸ ਕਰਨੀਆਂ ਆ ਪਿਛਲੇ ਸਮੇਂ ਦੇ ਸਿਰਫ ਇਸ ਤਿੰਨ ਮੈਡੀਕਲ ਪਾਲਿਸੀ ਕੇ ਪੰਜਾਬ ਦੇ ਵਿੱਚ ਉਹ ਆਮ ਆਦਮੀ ਪਾਰਟੀ ਸਰਕਾਰ ਨੇ ਜਿਹੜਾ ਇਹ ਤਿੰਨ ਮੈਡੀਕਲ ਹੋਰ ਲਿਆਦੇ ਆਪਣੇ ਤੇਜ ਕਾਰਜਕਾਲ ਦੇ ਦੌਰਾਨ ਇਹਦੇ ਨਾਲ ਵੀ ਜਿਹੜਾ ਕਾਫੀ ਪ੍ਰਭਾਵ ਹੋਇਆ ਕਿ ਜਿਹੜੇ ਬੱਚੇ ਮੈਡੀਕਲ ਕਰਨਾ ਚਾਹੁੰਦੇ ਆ ਜਿਵੇਂ ਇਸ ਜਾਂ ਜਿਵੇਂ ਤੁਸੀਂ ਟੈਸਟ ਦੱਸਿਆ ਲੀਡ ਦੱਸਿਆ ਜਾਂ ਹੋਰ ਜਿਹੜੇ ਪੀਐਮਟੀ ਵਗੈਰਾ ਜਿਹੜੇ ਟੈਸਟ ਉਹ ਜ਼ਿਆਦਾ ਕਰਨ ਉਹ ਕਰਦੇ ਆ ਉਹਨਾਂ ਨੂੰ ਲੈ ਕੇ ਜਿਹੜਾ ਲੋਕਾਂ ਲਈ ਸਾਡੇ ਬੱਚਿਆਂ ਨੂੰ ਐਜੂਕੇਸ਼ਨ ਜਿਹੜੀ ਆ ਉਹ ਕਿਸ ਤਰ੍ਹਾਂ ਜਿਹੜਾ ਇਹ ਚਿੰਤਾ ਦਾ ਵਿਸ਼ਾ ਹੈ ਦੂਸਰੇ ਰਾਜਾਂ ਦੇ ਮੁਕਾਬਲੇ ਭਾਰਤ ਦੇ ਸੰਵਿਧਾਨ ਚ ਡਾਇਰੈਕਟਿਵ ਪ੍ਰਿੰਸੀਪਲ ਆ ਜੀ ਜਿਹਦੇ ਵਿੱਚ ਸਰਕਾਰ ਲਈ ਕੁਝ ਹਦਾਇਤਾਂ ਨੇ ਤੁਸੀਂ ਇਹਦਾ ਕੰਮ ਕਰਨਾ ਉਹਦੇ ਵਿੱਚ ਜਿਹੜੇ ਮੁੱਖ ਸਿਧਾਂਤ ਵਾ ਉਹ ਇਹ ਆ ਕਿ ਹਰ ਸਟੇਟ ਜਿਹੜੀ ਹੈ ਵੈਲਫੇਅਰ ਸਟੇਟ ਹੋਣੀ ਜੀ ਕਲਿਆਣਕਾਰੀ ਰਾਜ ਹੁਣ ਕਲਿਆਣ ਜਨਤਾ ਦਾ ਕਿੱਦਾਂ ਹੋਣਾ ਉਹ ਮੁੱਖ ਦੋ ਗੱਲਾਂ ਆ ਸਿਹਤ ਤੇ ਸਿੱਖਿਆ ਸਿੱਖਿਆ ਜੇ ਅਸੀਂ ਸਿਹਤ ਪੱਖੋਂ ਤਗੜੇ ਹੋਵਾਂਗੇ ਸਾਡੀ ਸਿੱਖਿਆ ਵਧੀਆ ਹੋਏਗੀ ਜੇ ਸਾਡੀ ਸਿੱਖਿਆ ਵਧੀਆ ਹੋਏਗੀ ਸਾਡਾ ਦੇਸ਼ ਕੌਮ ਆਲਾ ਦੋਲਾ 라 ਸਾਰਾ ਵਧੀਆ ਹੋਏਗਾ ਜਦੋਂ ਤੱਕ ਵਧੀਆ ਸਿੱਖਿਆ ਲੈ ਕੇ ਸਾਡੀ ਨੌਜਵਾਨ ਪੀੜ੍ਹੀ ਅੱਗੇ ਵਾਰ ਲੋ ਨਹੀਂ ਸਮਾੜਦੀ ਉਦੋਂ ਤੱਕ ਸਾਡੇ ਦੇਸ਼ ਦੀ ਜਿਹੜੀ ਹਲਤ ਆ ਉਹ ਤਰਾਸਦੀ ਭਰੀ ਰਹਿਣੀ ਹੈ ਜਿਵੇਂ ਤੁਸੀਂ ਗੱਲ ਕੀਤੀ ਕਿ ਸਰਕਾਰਾਂ ਨੇ ਹੁਣ ਸਹੂਲਤਾਂ ਪੈਦਾ ਕੀਤੀਆਂ ਸਹੂਲਤਾਂ ਦੇ ਨਾਲ ਬੱਚਿਆਂ ਨੂੰ ਲਾਭ ਲੈਣਾ ਬਹੁਤ ਜ਼ਰੂਰੀ ਆ ਤੁਸੀਂ تین ਕਾਲਜ ਪੁਰਾਣੇ ਸੀਗੇ ਪਹਿਲਾਂ ਅੱਜ تین ਕਾਲਜ ਹੁਣ ਦੁਆਲਵੇ ਚ ਖੁੱਲ ਗਏ ਹੁਸ਼ਿਆਰ ਬਣ ਖੁੱਲ ਰਹੇ ਨੇ ਇਹਾਂ ਦਾ ਪ੍ਰੋਸੈਸ ਆ ਹੁਣ ਜਿਵੇਂ ਸੈਂਟਰ ਖੁੱਲ ਰਿਹਾ ਇਹ ਖੁੱਲ ਰਹੇ ਨੇ ਤੇ ਬੜੀ ਅੱਛੀ ਗੱਲ ਆ ਸ਼ਾਬਾਸ਼ ਆ ਕਿ ਸਰਕਾਰਾਂ ਇਸ ਵਿਸ਼ੇ ਤੇ ਗੌਰ ਕਰ ਰਹੀਆਂ ਨੇ ਕਉਮ ਇਨਸ਼ਾ ਅੱਲਾਹ ਇੱਕ ਦਿਨ ਪੜ੍ਹ ਲਿਆ ਮਸਲਾ ਕੀ ਆ ਕਿ ਇਹ ਪ੍ਰੋਜੈਕਟ ਕਿੰਨੇ ਚਿਰ ਚ ਕੰਪਲੀਟ ਹੋਣਗੇ ਜੀ ਇਹ ਪ੍ਰੋਜੈਕਟ ਕਿੰਨੇ ਸਮੇਂ ਤੋਂ ਬਾਅਦ ਲੋਕਾਂ ਦੇ ਭਲੇ ਲਈ ਕੰਮ ਕਰੇ ਸੋ ਸਹੂਲਤਾ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਆ ਪਰ ਇੱਕ ਗੱਲ ਇਹ ਨਾਲ ਜੁੜਦੀ ਆ ਸ਼ਾਇਦ ਤੁਸੀਂ ਅਗਲਾ ਸਵਾਲ ਕਰਦਾ ਹਾਂ ਜੀ ਮੈਂ ਪਹਿਲਾਂ ਹੀ ਕਹਿਨਾਂ ਕਿ ਉਹ ਤਾਂ ਕਿਸੇ ਨੂੰ ਪੁੱਛ ਨਹੀਂ ਜੈਸ ਬਿਲਕੁਲ ਪਰ ਟੂ ਰੇਟ ਤੇ ਉਹ ਬਾਰੇ ਕਿਉਂ ਤਾਉ ਕਿਉਂਕਿ ਉਹਦੀ ਕਦਰ ਹੋਏ ਆਕਲਪੁਰ ਜਦੋਂ ਬਾਜ਼ੂ ਬਰੇਟੇ ਜਾਂ ਬਾਜ਼ੂ ਸਮੇਂ ਤੇ ਜਿਹੜੀ ਸਹੀ ਚੀਜ਼ ਦਿੱਤੀ ਜਾਂਦੀ ਉਹਦੇ ਨਾਲ ਜ਼ਿਆਦਾ ਉਹਦੀ ਕਦਰ ਹੁੰਦੀ ਜਦੋਂ ਫ੍ਰੀ ਆਫ ਕਾਸਟ ਦਿੱਤੀ ਜਾਂਦੀ ਹੈ ਤੇ ਉਹਦੀ ਕਦਰ ਜਿਹੜੀ ਘਟ ਜਾਂਦੀ ਹੈ ਚਾਹੇ ਉਹ ਮੁਫਤ ਦਾ ਆ ਰਹੇ ਚਾਹੇ ਬਿਜਲੀ ਦਾ ਬਿੱਲ ਹੋਵੇ ਜਾਂ ਕੋਈ ਵੀ ਖੂਤ ਹੋਵੇ ਸੋ ਇਹਦੇ ਨਾਲ ਜ਼ਰੂਰ ਚਾਹੀਦੀ ਆ ਚਾਹੇ ਬਿਜਲੀ ਦੇ ਬਿੱਲ ਹੋਣ ਸੋ ਮਾਨ ਸਰ ਇਸ ਨੂੰ ਤੁਪੀ ਦੇ ਤਰ੍ਹਾਂ ਹੋਰ ਕੋਈ ਗੱਲ ਜਿਹੜੀ ਅਸੀਂ ਬਿਸਰ ਗਏ ਆ ਤੁਸੀਂ ਦੱਸਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ ਜਾਂ ਕਿਸੇ ਤਰ੍ਹਾਂ ਹੋਰ ਕੋਈ ਗੱਲ ਕਿਸੇ ਵੀ ਤਰ੍ਹਾਂ ਡਾਕਟਰ ਰਜੀਤ ਸਿੰਘ ਦੀ ਗੱਲ ਇਹ ਵੀ ਆ ਕਿ ਮੈਂ ਤਾਂ ਹੱਥ ਜੋੜ ਤੇ ਵਿੱਦਿਅਕ ਸੰਸਥਾਵਾਂ ਦੇ ਲੋਕੀਆਂ ਕਿ ਭਾਈ ਸਿਰਫ ਤੇ ਸਿਰਫ ਬੱਚੇ ਨੂੰ ਸਿਲੇਬਸ ਤੱਕ ਸੀਮਤ ਨਾ ਕਰੋ ਬੱਚੇ ਦਾ ਜਿਹੜਾ ਮਾਨਸਿਕ ਦਾਇਰਾ ਇਹ ਵਿਸ਼ਾਲ ਹੋਣਾ ਮਾਨਸਿਕ ਦਾਇਰਾ ਕਾਦੇ ਵਿਸ਼ਾਲ ਹੋਗਾ ਜੇ ਇੱਕ ਬੱਚਾ ਸਿਲੇਬਸ ਤੋਂ ਇਲਾਵਾ ਕੁਝ ਪੜੇਗਾ ਅਖਬਾਰਾਂ ਬਾਰੇ ਪੜ੍ਹੇਗਾ ਅਖਾਲੇ ਪੜ੍ਹੇਗਾ ਵਧੀ ਕਥਾਪੜ੍ਹੇਗਾ ਤੇ ਉਹਦਾ ਗਿਆਨ ਦਾ ਦਾਇਰਾ ਵੱਡਾ ਹੋ ਜਾਏਗਾ ਉਹਦਾ ਤਜਰਬੇ ਵੱਡੇ ਹੋਣ ਜਦੋਂ ਮੈਂ ਇੱਕ ਕਿਤਾਬ ਪੜਨਾ ਮੈਂ ਇੱਕ ਤਾਂ ਪੜਨ ਨਾਲ ਦੁਨੀਆ ਦੀ ਸੈਰ ਕਰ ਲਿਆ ਜੀ ਤੇ ਦੁਨੀਆ ਦੇ ਮਹਾਨ ਵਿਅਕਤੀਆਂ ਨਾਲ ਮੇਰੀ ਬਾਤ ਆਲਾ ਪੂਜਣ ਦੀ ਉਹ ਜੋ ਕਿਤਾਬ ਦੇ ਵਿੱਚ ਲਿਖਿਆ ਹੈ ਨਾ ਉਹ ਮਹਾਪੁਰਸ਼ਾਂ ਦੇ ਨਾਲ ਮੇਰਾ ਸੰਵਾਦ ਰਾ ਜਾਂਦਾ ਹੈ ਉਹਨਾਂ ਦੇ ਮਹਾਪੁਰਸ਼ਾਂ ਦੀਆਂ ਜੀਵਨੀਆਂ ਤੋਂ ਮੈਨੂੰ ਪ੍ਰੇਰਣਾ ਮਿਲਦੀ ਹੈ ਅੱਗੇ ਵਧਣ ਦਾ ਰਾਹ ਮਿਲਦਾ ਹੈ ਔਰ ਕਿਤਾਬ ਦਾ ਜੀਵਨ ਤੇ ਐਡਾ ਵੱਡਾ ਰੋਲ ਆ ਕਿ ਉਹ ਤੁਹਾਨੂੰ ਆਤਮਕਾਰ ਕਰਨ ਗਿਆਨ ਨੂੰ ਰੋਗ ਲੱਗਦੀ ਹੈ ਬਿਲਕੁਲ ਪੜਾਈ ਜਿਹੜੀ ਐਜੂਕੇਸ਼ਨ ਹੈ ਤੇਰੀ ਢਾ ਚੁੱਕੇ ਵਿਅਕਤੀਆਂ ਨੂੰ ਲੜਨ ਲਈ ਤਿਆਰ ਕਰਨ ਤੋਂ ਲੱਗਣਾ ਜਿਹੜੇ ਲੋਕ ਮਰਨ ਵਿੱਚ ਜਾ ਰਹੇ ਹੁੰਦੇ ਜਾਂ ਬਿਮਾਰ ਪਾਏ ਉਹ ਕਿਤਾਬ ਦੇ ਵਿੱਚ ਲਿਖਿਆ ਹੈ ਨਾ ਉਹ ਮਹਾਪੁਰਸ਼ਾਂ ਦੇ ਨਾਲ ਮੇਰਾ ਸੰਵਾਦ ਰਾ ਜਾਂਦਾ ਉਹਨਾਂ ਦੇ ਮਹਾਪੁਰਸ਼ਾਂ ਦੀਆਂ ਜੀਵਨੀਆਂ ਤੋਂ ਮੈਨੂੰ ਪ੍ਰੇਰਣਾ ਮਿਲਦੀ ਹੈ ਅੱਗੇ ਵਧਣ ਦਾ ਰਾਹ ਮਿਲਦਾ ਹੈ ਔਰ ਕਿਤਾਬ ਦਾ ਜੀਵਨ ਚ ਐਡਾ ਵੱਡਾ ਰੋਲ ਆ ਕਿ ਉਹ ਤੁਹਾਨੂੰ ਆਤਮਕ ਆਸ਼ਰਮ ਗਿਆਨ ਨੂੰ ਰੋਗ ਲੱਗਦੀ ਹੈ ਬਿਲਕੁਲ ਪੜਾਈ ਜਿਹੜੀ ਐਜੂਕੇਸ਼ਨ ਆ ਢੇਰ ਢਾ ਚੁੱਕੇ ਵਿਅਕਤੀਆਂ ਨੂੰ ਲੜਨ ਲਈ ਤਿਆਰ ਕਰਨ ਤੋਂ ਲੱਗਣਾ ਜਿਹੜੇ ਲੋਕ ਮਰਨ ਦੇ ਚ ਜਾ ਰਹੇ ਹੁੰਦੇ ਆ ਬਿਮਾਰ ਪਏ ਹੁੰਦੇ ਆ ਸਾਹਿਤਿਕ ਸੰਜੀਵਨੀ ਆ داخل ਜਾਣ ਬਾਅਦ ਕੋਈ ਨਹੀਂ ਕਿਤਾਬ ਆ ਸਾਹਿਤ ਸੰਜੀਵਨੀ ਜੀ ਉਹ ਤੁਸੀਂ ਪੜ੍ਹ ਕੇ ਦੇਖੋ ਉਹ ਦੁਨੀਆਂ ਦੇ ਉਹਨਾਂ ਲੋਕਾਂ ਬਾਰੇ ਲਿਖਿਆ ਜਿਹੜੇ ਮਾਰ ਰਹੇ ਸੀ ਉਹ ਹੀ ਕਿਤਾਬਾਂ ਪੜ੍ਹੀਆਂ ਉਹ ਤਕੜੇ ਹੋਗਾ ਕੰਮ ਆ ਸੋ ਇਹ ਆ ਇੱਕੋ ਬੇਨਤੀ ਆ ਕਿ ਸਿਲੇਬਸ ਤੋਂ ਇਲਾਵਾ ਵੀ ਬੱਚੇ ਪੜ੍ਹਨ ਆ ਬਹੁਤ ਬਹੁਤ ਧੰਨਵਾਦ ਸੋ ਦੋਸਤੋ ਇਸ ਸਾਲ ਲੇਖਕ ਬੁੱਧੀ ਜੀ ਵੀ ਬਜਿੰਦਰ ਮਾਨ ਜੀ ਜਿਨ੍ਹਾਂ ਨੇ ਮੌਜੂਦਾ ਹਾਲਾਤਾਂ ਤੇ ਜਿੱਥੇ ਚਿੰਤਾ ਕੀਤੀ ਚਿੰਤਰ ਵੀ ਕੀਤਾ ਸਮਾਧਾਨ ਵੀ ਦੱਸਿਆ ਤੇ ਨਾਲ ਦੀ ਨਾਲ ਜਿਹੜਾ ਉਹਨੇ ਪ੍ਰੋਜੈਕਟ ਸ਼ੁਰੂ ਕੀਤਾ ਮੌਜੂਦਾ ਜੁਗ ਦੇ ਦੌਰਾਨ ਜਿਹੜੇ ਬੱਚੇ ਜ਼ਿਆਦਾਤਰ ਮੋਬਾਈਲ ਨੂੰ ਗ੍ਰਸਤ ਹੋ ਰਹੇ ਮੋਬਾਈਲ ਤੇ ਜ਼ਿਆਦਾ ਕਾਇਮ ਉਹਨਾਂ ਨੂੰ ਕਿਵੇਂ ਟਾਈਮ ਸਪੈਂਡ ਕਰਨਾ ਇਹ ਸਾਰੀ ਜਾਣਕਾਰੀ ਤੇ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਮੇ ਲੋਕਾਂ ਤੱਕ ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ ਤਾਂ ਕਿ ਬਹੁਤ ਸਾਰੇ ਲੋਕ ਇਸ ਗੱਲਬਾਤ ਨੂੰ ਸੁਣ ਕੇ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਚਾਹੇ ਬੱਚੇ ਨੂੰ ਆਪਣੇ ਪੋਤੇ ਜਿਹੜਾ ਆਪਣੇ ਵਿੱਚ ਜਿਹੜੇ ਕੋਈ ਕਿਸੇ ਤਰ੍ਹਾਂ ਦੀ ਕਮੀਆਂ ਉਹ ਦੂਰ ਕਰ ਸਕਣ ਸ਼ਹਿਰਪ ਮਾਨ ਸਾਹਿਬ ਤੁਹਾਡਾ ਥੈਂਕ ਯੂ ਜੀ ਥੈਂਕ ਯੂ ਵੈਰੀ ਮਚ